ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਬਠਿੰਡਾ ਡੀਸੀ ਦਫ਼ਤਰ ਦੇ ਵਿੱਚ ਸਵਾਗਤ ਅਤੇ ਸਹਾਇਤਾ ਕੇਂਦਰ ਦਾ ਆਯੋਜਨ ਕੀਤਾ ਗਿਆ। ਦੱਸਦੀ ਕਿ ਇੱਥੇ ਜਿਹੜੇ ਲੋਕ ਆਉਂਦੇ ਨੇ, ਉਹਨਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਹਰ ਵੇਲੇ ਜਿਹੜੇ ਮੁਲਾਜ਼ਮ ਨੇ ਉਹ ਤਾਇਨਾਤ ਰਹਿਣਗੇ ਤੇ ਲੋਕਾਂ ਦੀ ਪੂਰੀ ਸਹਾਇਤਾ ਕੀਤੀ ਜਾਵੇਗੀ ਕਿ ਆਖਰ ਇਸ ਸਮੱਸਿਆ ਦੇ ਲਈ ਕਿਹੜੇ ਅਫਸਰ ਨੂੰ ਮਿਲਣਾ ਹੈ, ਕਿਹੜਾ ਅਧਿਕਾਰੀ ਕਿਹੜੇ ਕਮਰੇ ਦੇ ਵਿੱਚ ਬੈਠਾ ਹੈ ਤੇ ਬਕਾਇਦਾ ਹਰ ਪੰਦਰਾਂ ਦਿਨਾਂ ਬਾਅਦ ਡੀਸੀ ਦੇ ਵੱਲੋਂ ਇਸ ਦਾ ਜਾਇਜ਼ਾ ਵੀ ਲਿਆ ਜਾਵੇਗਾ। ਦਰਅਸਲ ਮੁੱਖ ਮੰਤਰੀ ਪੰਜਾਬ ਦੇ ਹੁਕਮਾਂ ਤੇ ਲੋਕਾਂ ਦੀਆਂ ਮੁਸ਼ਕਲਾਂ ਦਾ ਜਲਦ ਨਿਪਟਾਰਾ ਕਰਨ ਦੇ ਲਈ ਤੇ ਖੱਜਲ ਖੁਆਰੀ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਬਠਿੰਡਾ ਡੀਸੀ ਦਫ਼ਤਰ ਦੇ ਵਿੱਚ ਇਸ ਦਾ ਆਯੋਜਨ ਕੀਤਾ ਗਿਆ। ਦਰਅਸਲ ਇਸੇ ਦੌਰਾਨ ਇਹ ਦੱਸਿਆ ਗਿਆ ਕਿ ਡਿਪਟੀ ਕਮਿਸ਼ਨਰ ਦੇ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਉਸੇ ਮੁਤਾਬਕ ਜਿਹੜੇ ਅਫਸਰ ਨੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਦੱਸਿਆ ਜਾਵੇਗਾ ਕਿ ਆਖਰ ਇਸ ਸਮੱਸਿਆ ਦੇ ਹੱਲ ਦੇ ਲਈ, ਜਿਹੜੀ ਵੀ ਉਹਨਾਂ ਦੀ ਸਮੱਸਿਆ ਉਸ ਦੇ ਹੱਲ ਦੇ ਲਈ ਕਿਹੜੇ ਕਮਰੇ ਦੇ ਵਿੱਚ ਕਿਹੜੇ ਅਫਸਰ ਨੂੰ ਮਿਲਣਾ ਹੈ ਤੇ ਜਲਦ ਹੀ ਉਹਨਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਵੀ ਕਰਵਾਇਆ ਜਾਵੇਗਾ। ਤਾਂ ਮੁੱਖ ਮੰਤਰੀ ਪੰਜਾਬ ਦੇ ਹੁਕਮਾਂ ਸਦਕਾ ਲੋਕਾਂ ਨੂੰ ਜਲਦ ਇਨਸਾਫ ਦਿਵਾਉਣ ਦੇ ਲਈ, ਉਹਨਾਂ ਦੇ ਸਮੱਸਿਆ ਦਾ ਹੱਲ ਕਰਨ ਦੇ ਲਈ ਇਸ ਦਾ ਆਯੋਜਨ ਕੀਤਾ ਗਿਆ। ਤੇ ਉੱਥੇ ਦੱਸਦੀ ਕਿ ਇਸੇ ਦਰਮਿਆਨ ਜਿੱਥੇ ਏਡੀਸੀ ਮਨਦੀਪ ਕੌਰ ਦੇ ਵੱਲੋਂ ਮੀਡੀਆ ਦੇ ਰੂਬਰੂ ਹੁੰਦਿਆਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਜੋ ਹੁਕਮ ਜਾਰੀ ਕੀਤੇ ਗਏ ਨੇ, ਉਹਨਾਂ ਦੇ ਤਹਿਤ ਹੀ ਲੋਕਾਂ ਦੀਆਂ ਸਮੱਸਿਆਵਾਂ ਦੇ ਜਲਦ ਹੱਲ ਦੇ ਲਈ ਇੱਥੇ ਇੱਕ ਖਾਸ ਉਪਰਾਲਾ ਕੀਤਾ ਗਿਆ।
ਇੱਥੇ ਜੀ ਅੱਜ ਅਸੀਂ ਡੀਸੀ ਆਫਿਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਹਦਾਇਤਾਂ ਅਨੁਸਾਰ ਇੱਥੇ ਅਸੀਂ ਖੋਲ੍ਹ ਰਹੇ ਹਾਂ ਸਵਾਗਤ ਤੇ ਸਹਾਇਤਾ ਕੇਂਦਰ, ਤਾਂ ਕਿ ਜਿਹੜੀ ਵੀ ਪਬਲਿਕ ਕੋਈ ਆ ਰਹੀ ਹੈਗੀ ਹੈ, ਇੱਥੇ ਸਾਡੇ ਮੁਲਾਜ਼ਮ ਜਿਹੜੇ ਨੇ ਉਹ ਰੋਜ਼ ਬੈਠਣਗੇ, ਉਹਨਾਂ ਨੂੰ ਪ੍ਰੋਪਰ ਗਾਈਡੈਂਸ ਕਿ ਕਿਹੜਾ ਆਫਿਸਰ ਕਿਹੜੇ ਰੂਮ 'ਚ ਬੈਠਾ ਔਰ ਕਿਹੜੇ ਡਿਪਾਰਟਮੈਂਟ ਵੱਲੋਂ ਕਿਹੜੀਆਂ ਸਰਵਿਸਿਜ਼ ਦਿੱਤੀਆਂ ਜਾ ਰਹੀਆਂ ਨੇ, ਪਲੱਸ ਜਿਹੜੇ ਉਹਨਾਂ ਦੇ ਗ੍ਰੀਵੈਂਸਸ ਨੇ ਉਹਨਾਂ ਦੀ ਸਾਰੀ ਅਸੀਂ ਇੱਥੇ ਪੀ ਜੀ ਆਰ ਐਸ ਪੋਰਟਲ 'ਤੇ ਅਪਲੋਡ ਕਰਾਂਗੇ ਔਰ ਫਿਰ ਸੰਬੰਧਿਤ ਮਹਿਕਮੇ ਨੂੰ ਭੇਜ ਕੇ ਉਹਨਾਂ ਦਾ ਗ੍ਰੀਵੈਂਸ ਰਿਜ਼ੋਲਵ ਕਰਾਇਆ ਜਾਏਗਾ ਔਰ ਹਰ ਪੰਦਰਾਂ ਦਿਨਾਂ ਬਾਅਦ ਮਾਨਯੋਗ ਡੀ ਸੀ ਸਾਹਿਬ ਵੱਲੋਂ ਉਹਦਾ ਜਿਹੜਾ ਰਿਵਿਊ ਮੀਟਿੰਗ ਕੀਤੀ ਜਾਏਗੀ ਕਿ ਉਹਦਾ ਸਟੇਟਸ ਕੀ ਹੈਗਾ, ਤਾਂ ਜੋ ਲੋਕਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਇਨਸਾਫ ਮਿਲ ਸਕੇ ਅਤੇ ਉਹਨਾਂ ਦਾ ਕੰਮ ਹੋ ਸਕਣ ਜੀ।
ਜਿਹੜਾ ਇੱਥੇ ਐਪਲੀਕੇਸ਼ਨ ਦੇ ਕੇ ਜਾਊਗਾ, ਜਦੋਂ ਅਪਲੋਡ ਕਰਤੀ, ਉਸ ਤੋਂ ਬਾਅਦ ਉਹਨੂੰ ਡਿਪਾਰਟਮੈਂਟ 'ਚ ਜਾਣ ਦੀ ਲੋੜ ਪਏਗੀ ਕਿ ਨਹੀਂ?
ਨਹੀਂ, ਉਸ ਨੂੰ ਡਿਪਾਰਟਮੈਂਟ 'ਚ ਜਾਣ ਦੀ ਲੋੜ ਨਹੀਂ ਹੈਗੀ। ਜੇ ਉਹਨਾਂ ਉਹਦਾ ਕਿਸੇ ਪਰਸਨਲ ਕਿਸੇ ਨੂੰ ਮਿਲਣ ਦਾ ਤਾਂ ਉਹ ਵੀ ਇਹਨੂੰ ਗਾਈਡ ਕੀਤਾ ਜਾਏਗਾ, ਅਦਰਵਾਈਜ਼ ਇੱਥੋਂ ਹੀ ਜਿਹੜੇ ਕੰਸਰਨ ਮਹਿਕਮੇ ਨੂੰ ਡਾਇਰੈਕਸ਼ਨ ਦਿੱਤੀ ਜਾਏਗੀ ਔਰ ਇਹਦੇ ਇੰਚਾਰਜ ਜਿਹੜੇ ਨੇ ਸਾਡੇ ਸੀ ਐਮ ਫੀਲਡ ਆਫਿਸਰ ਜਿਹੜੇ ਸੀ ਐਮ ਐਫ ਓ ਲੱਗੇ ਹੋਏ ਨੇ, ਉਹ ਇੰਚਾਰਜ ਨੇ ਇਸ ਸੈਂਟਰ ਦੇ ਔਰ ਉਹਨਾਂ ਵੱਲੋਂ ਇਹ ਸਾਰੀ ਜਿਹੜੀ ਇਹਦੀ ਮੋਨੀਟਰਿੰਗ ਕੀਤੀ ਜਾਏਗੀ ਔਰ ਕੰਸਰਨ ਡਿਪਾਰਟਮੈਂਟ ਨਾਲ ਜਿਹੜਾ ਉਹਦੇ ਨਾਲ ਕਮਿਊਨੀਕੇਸ਼ਨ ਕਰਕੇ ਉਹਦਾ ਰਿਜ਼ੋਲਵ ਕਰਾਇਆ ਜਾਏਗਾ ਜੀ ਗ੍ਰੀਵੈਂਸ।
ਪਬਲਿਕ ਨੂੰ ਕੀ ਅਪੀਲ ਕਰਦੇ? ਕਈ ਵਾਰੀ ਜਾਣਕਾਰੀ ਨਹੀਂ ਹੁੰਦੀ, ਵੈਸੇ ਹੀ ਘੁੰਮਦੇ ਰਹਿੰਦੇ ਆ।
ਪਬਲਿਕ ਨੂੰ ਤਾਂ ਹੀ ਕਰਕੇ ਅਸੀਂ ਬਿਲਕੁਲ ਐਂਟਰੈਂਸ 'ਤੇ ਦੇਖੋ ਲਗਾਇਆ ਕਿ ਕਿਉਂਕਿ ਜੇ ਜਾਣਕਾਰੀ ਨਹੀਂ ਹੈ ਤਾਂ ਉਹ ਕਦੇ ਕਿਸੇ ਕਮਰੇ 'ਚ ਜਾ ਰਹੇ ਨੇ, ਕਦੇ ਕਿਸੇ, ਉਹ ਅੱਗੇ ਦੀ ਅੱਗੇ ਵਿਚਾਰੇ ਘੁੰਮਦੇ ਫਿਰਦੇ ਨੇ। ਤਾਂ ਬਿਲਕੁਲ ਐਂਟਰੈਂਸ 'ਤੇ ਅਸੀਂ ਡੀ ਸੀ ਦਫ਼ਤਰ 'ਤੇ ਹੈਲਪ ਡੈਸਕ ਲਗਾਇਆ ਤਾਂ ਕਿ ਉਹਨਾਂ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਸਿੱਧੇ ਇੱਥੇ ਆ ਕੇ ਇੱਥੋਂ ਸਾਰੀ ਤਰ੍ਹਾਂ ਦੀ ਇਨਫੋਰਮੇਸ਼ਨ ਉੱਪਰ ਲੈ ਕੇ ਆਪਣਾ ਕੰਮ ਕਰਾ ਸਕਦੇ ਨੇ ਜੀ।